Malik ਅਰਮਾਨ ਮਲਿਕ ਦੇ ਨਾਲ ਮਿਲ ਕੇ ਉਸ ਕੁੜੀ ਨੂੰ ਇੰਜੈਕਸ਼ਨ ਕਰ ਰਹੀ ਹੋਵੇ ਡਰੱਗਸ ਦੇ, ਇਹਦਾ ਭਰਾ, ਇਹਦੀ ਭਰਜਾਈ ਔਰ ਜਿੰਨੇ ਵੀ ਇਹਦੇ ਬਰਾਤੀ ਆਏ ਸੀ ਵਿਆਹ 'ਚ, ਸਾਰਿਆਂ ਨੂੰ ਉਸ ਕੇਸ ਦੇ ਵਿੱਚ ਸੈਕਸ਼ਨ ਇੱਕ ਸੌ ਵੀਹ ਉਹਦੇ ਅੰਡਰ ਤੇ ਪੋਸਕੋ ਐਕਟ ਤੇ ਚਾਈਲਡ ਮੈਰਿਜ ਐਕਟ ਦੇ ਅੰਦਰ ਮੈਂ ਕੇਸ ਪਾਉਣ ਜਾ ਰਿਹਾ। ਜਦੋਂ ਸਤਾਰਾਂ ਸਾਲ ਦੀ ਕੁੜੀ ਨਾਲ ਤੁਸੀਂ ਉਹਦੀ ਸਹਿਮਤੀ, ਬਿਨਾਂ ਸਹਿਮਤੀ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਵਿਆਹ ਕਰਾ ਰਹੇ ਹੋ, ਤਾਂ ਉਹ ਕੈਟਾਗਰੀ ਵਿਆਹ 'ਚ ਨਹੀਂ ਆਊਗੀ, ਉਹ ਕੈਟਾਗਰੀ ਆਊਗੀ ਪੋਸਕੋ ਐਕਟ ਦੇ ਵਿੱਚ। ਇਹ ਦਿਹਾੜੀ ਕਰਦਾ ਹੁੰਦਾ ਸੀ ਰਾਜ ਮਿਸਤਰੀ ਦੇ ਨਾਲ, ਰਾਜ ਮਿਸਤਰੀ ਦੇ ਨਾਲ ਦਿਹਾੜੀ ਕਰਦਾ ਕਰਦਾ ਹੁਣ ਇਹਦੇ ਫੰਡ ਕਿੱਥੋਂ ਆਏ? ਮੈਂ ਇਨਕਮ ਟੈਕਸ ਕਮਿਸ਼ਨਰ ਨੂੰ ਇਹਦੀ ਕੰਪਲੇਂਟ ਕੀਤੀ। ਜਿਸ ਤਰ੍ਹਾਂ ਦਾ ਕੰਟੈਂਟ ਇਹ ਕ੍ਰੀਏਟ ਕਰ ਰਿਹਾ, ਮੈਂ ਬੋਲ ਵੀ ਨਹੀਂ ਸਕਦਾ, ਮੈਨੂੰ ਸ਼ਰਮ ਆਉਂਦੀ ਹੈ। ਇਹਦਾ ਕੰਟੈਂਟ ਜਿਹੜਾ ਜੱਜ ਸਾਹਿਬ ਅੱਗੇ ਲਾਇਆ, ਇਹ ਉਹਦਾ ਜਵਾਬ ਦੇਵੇ ਵੀ ਐਸਾ ਅਸ਼ਲੀਲ ਕੰਟੈਂਟ ਇੱਕ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਦੋ ਦੋ ਜਨਾਨੀਆਂ, ਤਿੰਨ ਤਿੰਨ ਜਨਾਨੀਆਂ ਦਿਖਾਣੀਆਂ, ਜਿੰਮ ਦੇ ਵਿੱਚ ਗਲਤ ਕੱਪੜੇ ਪਾ ਕੇ ਵੀਡੀਓ ਬਣਾਉਣੀਆਂ, ਆਪਣੇ ਖੁਦ ਦੇ ਦੋ ਦੋ ਸਾਲ ਦੇ ਬੱਚਿਆਂ ਨੂੰ ਪਾਣੀ 'ਚ ਡੁਬੋਣਾ, ਦੀਪ ਜਾਂਗੜਾ, ਇਹ ਤਿੰਨੋਂ ਇੱਕੋ ਸ਼ਖਸ ਦੇ ਨਾਮ ਨੇ।
ਤੁਸੀਂ ਕੀ ਲੋੜ ਪਈ, ਤੁਹਾਨੂੰ ਲੱਗਿਆ ਵੀ ਅ, ਇੰਨੇ ਵਕੀਲਾਂ ਦੇ ਵਿੱਚੋਂ ਜਾਂ ਇੰਨੇ ਲੋਕਾਂ ਦੇ ਵਿੱਚੋਂ ਦਵਿੰਦਰ ਰਾਜਪੂਤ ਨੂੰ ਲੋੜ ਪਈ ਕਿ ਆਖਰ ਅਰਮਾਨ ਮਲਿਕ ਐਂ ਕਿਉਂ ਕਰ ਰਿਹਾ ਜੀ?
ਫਿਰ ਕਾਲੀ ਮਾਤਾ ਦਾ ਸਰੂਪ ਬਣਾਉਣਾ ਆਪਣੇ ਘਰ 'ਚ, ਹਨੂਮਾਨ ਜੀ ਦਾ ਰੂਪ ਬਣਾਉਣਾ ਆਪਣੇ ਬੈੱਡਰੂਮ 'ਚ, that is a crime.
ਕਿਉਂਕਿ ਦੇਖੋ, ਧਾਰਮਿਕ ਤੌਰ ਤੇ ਤਾਂ ਇਹ ਦੇਖਿਆ ਜਾਵੇ, ਉਦੋਂ ਬਾਅਦ ਦੇ ਵਿੱਚ ਜਿੰਨੇ ਅ, ਅ, ਸ਼ੰਕਰਾਚਾਰਿਆ ਨੇ ਕਈ ਉਹਨਾਂ ਕੋਲ ਵੀ ਅ, ਜਾ ਕੇ ਉੱਥੇ ਸੇਵਾ ਵੀ ਕਰੀ, ਭਾਵੁਕ ਵੀ ਹੋਏ, ਸਭ ਕੁਝ ਹੋਏ।
ਕਾਲੀ ਮਾਤਾ ਜੀ ਦੇ ਮੰਦਰ ਦੁਬਾਰਾ ਚਲੇ ਜਾਵੇ, ਸਾਡੇ ਪਿਛ ਆਪਣੇ ਜਿਹੜੇ ਉੱਥੇ ਭੁਵਨੇਸ਼ਵਰੀ ਨੰਦਗਿਰੀ ਜੀ ਹੈ, ਸਾਡੇ ਗੁਰੂ ਜੀ ਨੇ, ਗੁਰੂ ਮਾਤਾ ਜੀ, ਦੀਦੀ ਜੀ ਹੈ, ਉਹਨਾਂ ਨੂੰ ਜਾ ਕੇ ਦੱਸੇ ਜੀ ਮੈਂ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕੀਤਾ ਸੀਗਾ ਟੀਕੇ ਲਗਾ ਕੇ, ਔਰ ਮੇਰੀ ਘਰ ਵਾਲੀਆਂ ਨੇ ਡਰੱਗਸ ਦੇ ਟੀਕੇ ਲਾਏ ਸੀ, ਔਰ ਮੈਂ ਸਤਾਰਾਂ ਸਾਲ ਦੀ ਕੁੜੀ ਦੇ ਨਾਲ ਵਿਆਹ ਕਰਾ ਕੇ ਉਸ ਤੋਂ ਬਾਅਦ ਉਸੀ ਵਿਆਹ ਦੇ ਦੌਰਾਨ ਮੈਂ ਪਾਇਲ ਨਾਲ ਵਿਆਹ ਕੀਤਾ, ਔਰ ਦੁਬਾਰਾ ਵਾਪਸ ਇੱਕ ਵਾਰ ਹੋਰ ਮੰਗ ਲਵੇ।
ਸਤਿ ਸ਼੍ਰੀ ਅਕਾਲ। ਇਹਨਾਂ ਦਿਨਾਂ ਦੇ ਦੌਰਾਨ ਇੱਕ ਮਸਲਾ ਖੈਰ ਧਿਆਨ 'ਚ ਹੀ ਹੈ ਤੁਹਾਡੇ, ਕਿਉਂਕਿ ਅਰਮਾਨ ਮਲਿਕ ਨੂੰ ਲੈ ਕੇ ਜਿਵੇਂ ਵਾਦ ਵਿਵਾਦ ਮਾਤਾ ਕਾਲੀ ਦੇ ਸਰੂਪ ਨੂੰ ਲੈ ਕੇ ਛਿੜਿਆ, ਉਦੋਂ ਬਾਅਦ ਦੇ ਵਿੱਚ ਹੁਣ ਕਾਨੂੰਨੀ ਲੜਾਈ ਵੀ ਸ਼ੁਰੂ ਹੋ ਗਈ ਹੈ। ਕਾਨੂੰਨੀ ਲੜਾਈ ਦੇ ਵਿੱਚ ਹਾਲਾਂਕਿ ਜੇ ਦੇਖਿਆ ਜਾਵੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਚੁੱਕੇ ਗਏ ਨੇ। ਸਾਡੇ ਨਾਲ ਵਕੀਲ ਸਾਹਿਬ ਹੈਗੇ ਨੇਗੇ ਜਿਹੜੇ ਪਟਿਆਲਾ ਤੋਂ ਇਸ ਪੂਰੇ ਮਾਮਲੇ ਦੀ ਪੈਰਵਾਈ ਕਰ ਰਹੇ ਨੇ ਤੇ ਇਹਨਾਂ ਦੇ ਵੱਲੋਂ ਹੀ ਮਾਮਲਾ ਅੱਗੇ ਵਧਾਇਆ ਗਿਆ ਦਵਿੰਦਰ ਜੀ ਨੇ। ਅ, ਦਵਿੰਦਰ, ਅ, ਅ, ਪਹਿਲਾਂ ਦੀ ਗੱਲ ਇਹ ਵੀ ਆਖਰ ਤੁਸੀਂ ਕੀ ਲੋੜ ਪਈ, ਤੁਹਾਨੂੰ ਲੱਗਿਆ ਵੀ ਅ, ਇੰਨੇ ਵਕੀਲਾਂ ਦੇ ਵਿੱਚੋਂ ਜਾਂ ਇੰਨੇ ਲੋਕਾਂ ਦੇ ਵਿੱਚੋਂ ਦਵਿੰਦਰ ਰਾਜਪੂਤ ਨੂੰ ਲੋੜ ਪਈ ਕਿ ਆਖਰ ਅਰਮਾਨ ਮਲਿਕ ਐਂ ਕਿਉਂ ਕਰ ਰਿਹਾ ਜੀ? ਜਦਕਿ ਦੇਖਿਆ ਜਾਵੇ ਲੱਗਦਾ ਨਹੀਂ ਵੀ ਅਰਮਾਨ ਮਲਿਕ ਦਾ ਨਿੱਜੀ ਪਰਿਵਾਰਕ ਮਸਲਾ ਹੈ, ਘਰ ਵਾਲੀਆਂ ਸਵਾਲ ਚੁੱਕਣ ਨਾ ਚੁੱਕਣ, ਦਵਿੰਦਰ ਰਾਜਪੂਤ ਸਵਾਲ ਚੁੱਕ ਰਹੇ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਜੀ, ਉਹਦਾ ਪਰਿਵਾਰਕ ਮਸਲਾ ਕਿੱਦਾਂ ਹੈ? ਤੁਹਾਡੇ ਬੱਚੇ ਹੈ, ਮੇਰੇ ਬੱਚੇ ਹੈ, ਤੁਹਾਡੀ ਭੈਣ ਹੈ, ਮੇਰੀ ਭੈਣ ਹੈ, ਆਪਾਂ ਸਭ ਦੀਆਂ ਮਾਵਾਂ ਭੈਣਾਂ ਸਾਂਝੀਆਂ ਨੇ। ਇੱਕ ਸੱਭਿਆਚਾਰ ਹੈ ਸਾਡੇ ਪੰਜਾਬ ਦਾ, ਇੱਕ ਸੱਭਿਆਚਾਰ ਹੈ, ਸੰਸਕ੍ਰਿਤੀ ਹੈ ਸਾਡੇ ਭਾਰਤ ਦੇਸ਼ ਦੀ।
ਇੱਕ ਬੰਦਾ ਜਿਹੜਾ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕਰ ਰਿਹਾ ਹੋਵੇ ਔਰ ਉਸ ਦਾ ਕੇਸ ਹਜੇ ਹੁਣ ਚੱਲ ਰਿਹਾ ਹੋਵੇ ਤੇ ਆ ਸਤੰਬਰ ਦੇ ਵਿੱਚ ਉਹਦੀ ਡੇਟ ਹੋਵੇ, ਔਰ ਇਹਦੀਆਂ ਦੋ ਜਨਾਨੀਆਂ karitikamalik ਤੇ payalmalik ਅਰਮਾਨ ਮਲਿਕ ਦੇ ਨਾਲ ਮਿਲ ਕੇ ਉਸ ਕੁੜੀ ਨੂੰ ਇੰਜੈਕਸ਼ਨ ਕਰ ਰਹੀ ਹੋਵੇ ਡਰੱਗਸ ਦੇ, ਜਿਹੜਾ ਕਿ ਐਫ ਆਈ ਆਰ 'ਚ ਲਿਖਿਆ ਹੋਇਆ ਬਕਾਇਦਾ।
ਨਹੀਂ, ਉਹ ਕੋਈ ਦੋਸ਼ੀ ਤਾਂ ਹੋਇਆ ਨਹੀਂ ਉਹਦੇ 'ਚ ਹਜੇ ਵੀ ਆਪਾਂ ਉਹਨੂੰ ਕਹਿ ਦਈਏ ਵੀ ਉਹਨੇ ਐਂ ਕਰਿਆ, ਉਹ ਤਾਂ ਆਰੋਪੀ ਹੈ। ਜਦੋਂ ਤੱਕ ਕੋਰਟ ਦਾ ਫੈਸਲਾ ਨਹੀਂ ਹੁੰਦਾ, ਆਪਾਂ ਕਹਿ ਸਕਦੇ ਹਾਂ ਉਹਨੂੰ ਇਸ ਤਰੀਕੇ ਦੇ ਨਾਲ?
ਸਰ ਦੇਖੋ, ਪੋਸਕੋ ਐਕਟ ਔਰ ਪੋਸਕੋ ਐਕਟ ਦੇ ਬਾਰੇ ਤੁਸੀਂ ਗੂਗਲ ਵੀ ਕਰੋ ਤਾਂ ਉਹ ਦੋਸ਼ੀ ਹੀ ਹੈ। ਜੇ ਅਗਰ ਉਹ ਕੁੜੀ ਨੇ ਬਿਆਨ ਦਿੱਤੇ ਆ ਜੱਜ ਸਾਹਿਬ ਕੋਲੇ ਔਰ ਉਹਦੇ ਵਿੱਚ ਇਹ ਸਜ਼ਾ ਭੁਗਤ ਕੇ ਆਇਆ, ਦੋ ਸੌ ਸੱਤਰ ਦਿਨ ਜੇਲ੍ਹ ਕੱਟ ਕੇ ਆਇਆ, ਇਹਦੀਆਂ ਘਰ ਵਾਲੀਆਂ ਕੇਸ ਦੇ ਵਿੱਚ ਤਰੀਕ ਤੇ ਜਾਂਦੀਆਂ ਨੇ ਨਾਲ ਇਹਦੇ। ਹੁਣ ਮੈਂ ਕੁਝ ਗੱਲਾਂ ਨਹੀਂ ਬੋਲਣਾ ਚਾਹੁੰਦਾ, ਬਟ ਇਹ ਦੋਸ਼ੀ ਹੋਇਆ।
ਹੂੰ ਪਰ ਇਹਦੇ 'ਚ ਇਹ ਹੁਣ ਤੁਹਾਨੂੰ ਕਿਉਂ ਲੱਗਿਆ ਵੀ ਇਹ ਮਸਲੇ ਦੇ ਵਿੱਚ ਐਂਟਰ ਹੋਣਾ ਜ਼ਰੂਰੀ ਹੈ? ਮੇਰਾ ਦੁਬਾਰਾ ਸਵਾਲ ਇਸ ਕਰਕੇ ਹੈ ਕਿ ਦੇਖੋ, ਹੋਰ ਵੀ ਵਕੀਲ ਹੈਗੇ ਨੇ, ਸੋਸ਼ਲੀ ਕੋਜ਼ ਦੇ ਵਾਸਤੇ ਬਹੁਤ ਵਕੀਲ ਨੇ ਜਿਹੜੇ ਕੇਸ ਲੜਦੇ ਨੇ, ਪਰ ਤੁਹਾਨੂੰ ਕਿਉਂ, ਕੀ ਕੋਈ ਨਿੱਜੀ ਤੌਰ ਤੇ ਤੁਹਾਨੂੰ ਲੱਗਿਆ ਵੀ ਅਰਮਾਨ ਮਲਿਕ ਗਲਤ ਹੈ?
ਹਾਂ ਹਾਂ ਹੂੰ ਹੂੰ ਨਹੀਂ, ਨਿੱਜੀ ਤੌਰ ਤੇ ਕੋਈ ਐਸਾ ਨਹੀਂ ਹੈ। ਮੈਂ ਇਹਦੀ ਇੱਕ ਵੀਡੀਓ, ਸਾਡੀ ਕਾਲੀ ਮਾਤਾ ਜੀ ਦੀ ਸਰੂਪ, ਇਹਦੀ ਘਰ ਵਾਲੀ payalmalik ਨੇ ਨੰਗੇ ਵਸਤਰਾਂ ਦੇ ਵਿੱਚ, ਮਤਲਬ ਅਸ਼ਲੀਲ ਵਸਤਰਾਂ ਦੇ ਵਿੱਚ ਉਹ ਪਹਿਨ ਕੇ ਸਿਰ 'ਤੇ ਮੁਕਟ ਰੱਖਿਆ, ਫਿਰ ਉਹਦੇ ਅਸ਼ਲੀਲ ਵਸਤਰਾਂ ਦੇ ਵਿੱਚ ਮੁਕਟ ਪੈਰਾਂ 'ਚ ਰੱਖਿਆ ਹੋਇਆ, ਜਿੱਥੋਂ ਇਹ ਵੀਡੀਓ ਵਾਇਰਲ ਹੋਈ ਔਰ ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਉਹ ਵੀਡੀਓ ਫੈਲੀ, ਜਿਹਦੇ ਕਰਕੇ ਸਾਰੇ ਜਿੰਨੇ ਵੀ ਸਾਡੇ ਸ- ਹਿੰਦੂ ਸੰਗਠਨ ਸੀਗੇ ਉਹਨਾਂ ਨੇ ਇਤਰਾਜ਼ ਜਗਾਇਆ ਔਰ ਇਹਦੀਆਂ ਵੱਖ-ਵੱਖ ਜ਼ਿਲ੍ਹੇ 'ਚ ਕੰਪਲੇਂਟਾਂ ਹੋਈਆਂ।
ਹੂੰ
ਉਹਦੇ ਵਿੱਚ ਹੀ ਮੈਂ ਵੀ ਕੰਪਲੇਨੈਂਟ ਬਣਿਆ, ਮੈਂ ਵੀ ਪ- ਪਟਿਆਲਾ ਪੁਲਿਸ ਨੂੰ ਕੰਪਲੇਂਟ ਕੀਤੀ।
ਹੂੰ ਹੂੰ
ਤਾਂ ਉਸ ਤੋਂ ਬਾਅਦ ਉਹ ਬੁਰਾ ਲੱਗਿਆ। ਫਿਰ ਉਸ ਤੋਂ ਬਾਅਦ ਜਦੋਂ ਇਸ ਦੀ ਘੋਖ ਕੱਢੀ ਗਈ ਵੀ ਅਰਮਾਨ ਮਲਿਕ ਹੈ ਕੀ ਚੀਜ਼, ਮੈਨੂੰ ਬਿਲਕੁਲ ਨਹੀਂ ਜਾਣਦਾ ਸੀ, ਨਾ ਮੈਨੂੰ ਇਹਦੀ ਘਰ ਵਾਲੀਆਂ ਦਾ ਪਤਾ ਸੀ, ਕਿਉਂਕਿ ਅਸੀਂ ਕੰਮਕਾਰ ਵਾਲੇ ਬੰਦੇ ਹਾਂ, ਸਵੇਰੇ ਆਪਣੇ ਕੰਮ ਤੇ ਚਲੇ ਗਏ, ਸ਼ਾਮ ਨੂੰ ਆ ਗਏ, ਸਾਨੂੰ ਇੰਨਾ ਟਾਈਮ ਹੀ ਨਹੀਂ ਹੁੰਦਾ।
ਹੂੰ
ਤਾਂ ਜਦੋਂ ਮੈਂ ਉਸ ਨੂੰ ਪੂਰਾ ਸਰਚ ਮਾਰਿਆ YouTube ਤੇ, ਗੂਗਲ ਦੇ ਵਿੱਚ, ਤਾਂ ਇਹਦੇ ਐਸੇ ਐਸੇ ਐਵੀਡੈਂਸ ਮੇਰੇ ਸਾਹਮਣੇ ਆਏ, ਜਿਵੇਂ ਕਿ ਆ ਜਿਹੜੀ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਇਹਨੇ ਕੀਤਾ, ਨਾਲ ਇਹਦੀਆਂ ਘਰ ਵਾਲੀਆਂ ਮੁਜਰਮ ਨੇ ਉਹ 'ਚ, ਉਹ ਵੀ YouTube ਤੇ ਹੀ ਮਿਲਿਆ ਮੈਨੂੰ। ਫਿਰ ਇਸ ਤੋਂ ਵੱਡਾ ਜੁਰਮ ਹੋਰ ਵੀ ਇਹਨੇ ਇੱਕ ਕੀਤਾ। ਇਹਨੇ ਇੱਕ ਸਤਾਰਾਂ ਸਾਲ ਦੀ ਲੜਕੀ, payalmalik ਤੋਂ ਪਹਿਲਾਂ ਇੱਕ ਸਤਾਰਾਂ ਸਾਲ ਦੀ ਲੜਕੀ ਸੁਮਿਤਰਾ ਨਾਲ ਸ਼ਾਦੀ ਕੀਤੀ ਸੀ। ਸਤਾਰਾਂ ਦੀ ਹੋਵੇ, ਸੋਲਾਂ ਦੀ ਹੋਵੇ, ਇਹ ਮੈਂ ਨਹੀਂ ਕਹਿ ਰਿਹਾ, ਇਹ ਇਹ ਮੈਂ ਦੱਸ ਰਿਹਾ ਤੁਹਾਨੂੰ।
ਇਹ ਕਨਫਰਮ ਕਿਵੇਂ ਹੁੰਦਾ?
ਗੂਗਲ 'ਚ ਔਰ YouTube ਤੇ ਤੁਸੀਂ ਪਾਓ statement of payalmalik on Sumitra wife of Armaan Malik, ਠੀਕ ਹੈ ਜੀ।
ਹੂੰ
ਉਸ ਸਟੇਟਮੈਂਟ ਦੇ ਵਿੱਚ ਇਹ ਕਲੀਅਰਲੀ payalmalik ਹੀ ਕਹਿ ਰਹੀ ਹੈ ਵੀ ਇਹਨੇ ਸਤਾਰਾਂ ਸਾਲ ਦੀ ਕੁੜੀ ਨਾਲ ਵਿਆਹ ਕਰਾਇਆ ਸੀ। ਹੁਣ ਅੱਗੇ ਗੱਲ ਸੁਣਨ ਵਾਲੀ ਹੈ, ਜਦੋਂ ਸਤਾਰਾਂ ਸਾਲ ਦੀ ਕੁੜੀ ਨਾਲ ਤੁਸੀਂ ਉਹਦੀ ਸਹਿਮਤੀ, ਬਿਨਾਂ ਸਹਿਮਤੀ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਵਿਆਹ ਕਰਾ ਰਹੇ ਹੋ, ਤਾਂ ਉਹ ਕੈਟਾਗਰੀ ਵਿਆਹ 'ਚ ਨਹੀਂ ਆਊਗੀ, ਉਹ ਕੈਟਾਗਰੀ ਆਊਗੀ ਪੋਸਕੋ ਐਕਟ ਦੇ ਵਿੱਚ ਤੇ ਚਾਈਲਡ ਮੈਰਿਜ ਐਕਟ ਦੇ ਵਿੱਚ। ਉਹਦਾ ਕੇਸ ਮੈਂ ਕੱਲ੍ਹ ਉੱਨੀ ਤਰੀਕ ਨੂੰ, ਮੇਰੇ ਹਿਸਾਬ ਨਾਲ ਕੱਲ੍ਹ ਕੇਸ ਮੇਰਾ ਉਹ ਕੋਰਟ 'ਚ ਪੈ ਜਾਊਗਾ, ਜਿਹਦੇ ਵਿੱਚ ਮੈਂ ਇਹਦੀਆਂ ਦੋਨੋਂ ਭੈਣਾਂ, ਇਹਦਾ ਭਰਾ, ਇਹਦੀ ਭਰਜਾਈ ਔਰ ਜਿੰਨੇ ਵੀ ਇਹਦੇ ਬਰਾਤੀ ਆਏ ਸੀ ਵਿਆਹ 'ਚ, ਸਾਰਿਆਂ ਨੂੰ ਉਸ ਕੇਸ ਦੇ ਵਿੱਚ ਸੈਕਸ਼ਨ ਇੱਕ ਸੌ ਵੀਹ ਪੁਰਾਣਾ ਜਿਹੜਾ ਆਈ ਪੀ ਸੀ 'ਚ ਸੀ, ਉਹਦੇ ਅੰਡਰ ਤੇ ਪੋਸਕੋ ਐਕਟ ਤੇ ਚਾਈਲਡ ਮੈਰਿਜ ਐਕਟ ਦੇ ਅੰਦਰ ਮੈਂ ਕੇਸ ਪਾਉਣ ਜਾ ਰਿਹਾ, ਕਿਉਂਕਿ ਉਹ ਇੱਕ ਰੇਪ ਔਰ ਪੋਸਕੋ ਐਕਟ ਦੀ ਕੈਟਾਗਰੀ ਹੈ। ਇਹਨੂੰ ਕਿ ਤੂੰ ਸੁਪਰੀਮ ਕੋਰਟ ਸਾਹਿਬ ਦੇ ਵਕੀਲ ਵਕੀਲ ਸਾਹਿਬ ਨੂੰ ਕਿਸੇ ਨੂੰ ਮਿਲ ਲੈ, ਤੂੰ ਹਾਈ ਕੋਰਟ ਦੇ ਕਿਸੇ ਵਕੀਲ ਸਾਹਿਬ ਨੂੰ ਮਿਲ ਲੈ, ਜਾ ਕੇ ਡਿਸਕਸ ਕਰ ਲੈ ਵੀ ਤੇਰਾ ਜੁਰਮ ਬਣਦਾ ਹੈ। ਔਰ ਜਿਹੜੇ ਤੇਰੇ ਪਰਿਵਾਰਕ ਮੈਂਬਰ ਉਸ ਦੇ ਵਿੱਚ ਆਏ ਨੇ ਔਰ ਜਿਨ੍ਹਾਂ ਨੇ ਤੇਰਾ ਵਿਆਹ ਕਰਾਇਆ ਨੇ ਔਰ ਜਿਨ੍ਹਾਂ ਨੇ ਬਰਾਤ ਦੇ ਵਿੱਚ ਹਾਜ਼ਰੀ ਲਾਈ ਹੈ, ਉਹ ਸਾਰੇ ਬੰਦੇ ਉਸ ਕੈਟਾਗਰੀ 'ਚ ਆ ਗਏ, ਕਿਉਂਕਿ ਉਹ ਕੁੜੀ ਨਾਬਾਲਗ ਸੀ ਔਰ ਇਸਨੇ ਉਸ ਕੁੜੀ ਤੋਂ ਦੋ ਬੱਚੇ ਵੀ ਪੈਦਾ ਕੀਤੇ ਹੈ।
ਪਰ ਇਹਦੇ 'ਚ ਇੱਕ ਚੀਜ਼ ਹੋਰ ਕਨਫਰਮ ਕਰੋ ਥੋੜ੍ਹੀ ਜਿਹੀ, ਕਿਉਂਕਿ ਤੁਸੀਂ ਕਿਹਾ ਵੀ YouTube ਤੇ ਦੇਖ ਲਓ, Google ਤੇ ਦੇਖ ਲਓ, ਤੁਸੀਂ ਆਪ ਕਨਫਰਮ ਕਰਿਆ ਵੀ ਇਹ ਗੱਲ ਹੈਗੀ ਹੈ?
ਹੂੰ
YouTube Google ਦੇ ਉੱਤੇ ਤਾਂ ਜੇ ਕਹੀਏ ਕਿ ਜਿਵੇਂ ਕ- ਕੋਈ ਵੀ ਬੰਦਾ ਕਿਸੇ ਨੂੰ ਲੈ ਕੇ ਸਟੇਟਮੈਂਟ ਕੱਲ੍ਹ ਦੇ ਦਿੰਦਾ ਹੈ, ਉਹ ਇੱਕ ਤਰ੍ਹਾਂ ਦਾ ਨਾ ਸਰਚਿੰਗ ਰਿਕਾਰਡ ਬਣ ਜਾਂਦਾ ਹੈ ਤੇ ਸਰਚ ਦੇ ਵਿੱਚ ਉਹ ਚੀਜ਼ਾਂ ਆ ਜਾਂਦੀਆਂ ਨੇ।
ਹੂੰ
ਉਸ ਤੋਂ ਬਾਅਦ ਦੇ ਵਿੱਚ ਕਈ ਵਾਰ ਮਾਮਲੇ ਸ਼ਾਰਟ ਆਊਟ ਵੀ ਹੋ ਜਾਂਦੇ ਨੇਗੇ। ਇਹ ਅ, ਤੁਸੀਂ ਆਪ ਕਨਫਰਮ ਕਰਿਆ ਵੀ ਇਹ ਹੈਗੀ ਵੀ ਇਹ ਗੱਲ ਜਾਂ ਸਿਰਫ ਇੱਕ ਸੋਸ਼ਲ ਮੀਡੀਆ ਤੇ ਅ, ਤੁਰੀ ਫਿਰਦੀ ਚੀਜ਼ ਹੈ?
ਬਿਲਕੁਲ। ਸੋਸ਼ਲ ਮੀਡੀਆ ਦੇ ਵਿੱਚ ਇਹਦੀ ਵਾਈਫ payalmalik ਦੀ ਅਸੈਪਟੈਂਸ ਹੈ, ਕੋਈ ਪ੍ਰੈਂਕ ਵੀਡੀਓ ਨਹੀਂ ਹੈ ਜਿਹੜੀ ਦੀ ਮੈਂ ਗੱਲ ਕਰ ਰਿਹਾ। ਮੈਂ ਜੱਜ ਸਾਹਿਬ ਦੇ ਅੱਗੇ ਲਾ ਚੁੱਕਿਆ, ਉਹ ਕੋਰਟ ਦੇ ਵਿੱਚ ਲੱਗ ਚੁੱਕਿਆ ਸਬੂਤ।
ਹੂੰ ਲੱਗ ਚੁੱਕਿਆ।
ਉਹਦੇ ਵਿੱਚ ਇਹਦੀ payalmalik, ਇਹਦੀ ਜਿਹੜੀ ਵਾਈਫ ਹੈ karitikamalik, ਦੋਨੋਂ ਖੜੀਆਂ ਨੇ। ਉਹ ਵੀ ਇੱਕ ਵੀਡੀਓ ਉਹ ਹੈ ਜਿਹਦੇ 'ਚ ਇਹ ਆਪ ਕਹਿ ਰਹੀਆਂ ਵੀ ਇਹਨੇ ਇਹਦੀ ਚਾਈਲਡ ਮੈਰਿਜ ਸਤਾਰਾਂ ਸਾਲ ਦੀ ਉਮਰ 'ਚ ਇਹਦਾ ਵਿਆਹ ਹੋ ਗਿਆ ਸੀ। ਉਹ ਇਹਦੀ payalmalik ਔਰ karitikamalik ਹੀ ਕਹਿ ਰਹੀਆਂ ਨੇ।
ਆਪਦੀ ਵੀ ਉਮਰ ਛੋਟੀ ਸੀ ਇਹਦੀ।
That that is statement, that is statement, that is not a prank video, that is a statement. ਉਸ ਤੋਂ ਬਾਅਦ ਇਹਨੇ ਇੱਕ ਤੁਹਾਡੇ ਨਿਊਜ਼ ਚੈਨਲ ਦੇ ਉੱਪਰ ਕੱਲੀ payalmalik ਦੀ ਇੰਟਰਵਿਊ ਹੈ ਵਾਈਟ ਕਲਰ ਦੀ ਡਰੈਸ ਦੇ ਵਿੱਚ, ਉਹਦੇ ਵਿੱਚ ਵੀ ਇਹਨੇ ਇਹੀ ਕਿਹਾ ਵੀ ਇਹਦੀ ਚਾਈਲਡ, ਮਤਲਬ ਬੱਚੇ, ਜਦੋਂ ਇਹ ਬੱਚਾ ਸੀਗਾ ਸਤਾਰਾਂ ਸਾਲ ਦੀ ਉਮਰ 'ਚ ਇਹਦਾ ਵਿਆਹ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅਸੀਂ ਉਹਦੇ ਨਾਲ ਡਿਵੋਰਸ ਕੀਤਾ ਜਾਂ ਸੈਟਲ ਕੀਤਾ। ਉਹ ਖੁਦ ਮੈਂ ਦੇਖੋ ਕੁਝ ਤੱਤ ਮੈਂ ਜੱਜ ਸਾਹਿਬ ਦੇ ਅੱਗੇ ਰੱਖੇ ਨੇ। ਹੁਣ ਇਹ ਆਪਣੀ ਕਲੀਅਰੈਂਸ ਦਊਗਾ ਨਾ, ਕੋਰਟ 'ਚ ਆਊਗਾ ਤਾਂ ਉਹ ਦੱਸੂਗਾ ਵੀ ਇਹਦਾ ਜਦੋਂ ਵਿਆਹ ਹੋਇਆ ਇਹਦੀ ਉਮਰ ਕਿੰਨੀ ਸੀ, ਸੁਮਿਤਰਾ ਦੀ ਉਮਰ ਕਿੰਨੀ ਸੀ, ਇਹਦਾ ਕਦੋਂ ਪਾਇਲ ਨਾਲ ਡਿਵੋਰਸ ਹੋਇਆ, ਕਦੋਂ ਇਹਦਾ ਸੁਮਿਤਰਾ ਨਾਲ ਡਿਵੋਰਸ ਹੋਇਆ, ਕਦੋਂ ਇਹਦਾ ਕ੍ਰਿਤਿਕਾ ਨਾਲ ਵਿਆਹ ਹੋਇਆ। ਇੱਥੇ ਦੋ ਵਿਆਹ ਦੀ ਗੱਲ ਨਹੀਂ, ਮੈਂ ਤਿੰਨ ਵਿਆਹ ਦੀ ਗੱਲ ਕਰ ਰਿਹਾ। ਤੁਸੀਂ ਜਿਵੇਂ ਇਹ ਇੱਕ ਮੈਂ ਇਹਦੀ ਵੀਡੀਓ ਦੇਖੀ ਸੀ ਕਿਸੇ ਦੇ ਫੋਨ ਦੇ ਵਿੱਚ ਵੀ ਇਹ ਕਹਿ ਰਿਹਾ ਹੈ ਕਿ ਪਤਨੀ ਇਤਰਾਜ਼ ਕਰ ਸਕਦੀ ਹੈ ਜੇ
ਹਾਂ ਬਿਲਕੁਲ ਬਿਲਕੁਲ, ਇਹ ਮੈਂ ਮੈਨੇ ਵੀ ਪੁੱਛਿਆ ਉਹਨਾਂ ਨੂੰ, ਉਹ ਕਹਿੰਦੇ ਵੀ ਜਦੋਂ ਘਰੇ ਕੋਈ ਇਤਰਾਜ਼ ਨਹੀਂ ਕਰ ਰਿਹਾ ਤਾਂ ਬਾਹਰ ਵਾਲਾ ਕੌਣ ਹੁੰਦਾ ਗਾ ਇਤਰਾਜ਼?
ਮੈਂ ਹਾਂ, ਹੁਣ ਸੁਣੋ ਨਾ, ਇੱਥੇ ਗੱਲ ਕੱਲਾ ਦੋ ਵਿਆਹ ਦੀ ਤਾਂ ਆ ਹੀ ਨਹੀਂ ਰਹੀ, ਇੱਥੇ ਵਿਆਹ ਆ ਰਹੀ ਹੈ ਤਿੰਨ ਵਿਆਹ ਦੀ। ਇੱਕ ਬੱਚੇ ਦੇ ਨਾਲ ਵਿਆਹ ਕਰਨ ਦੀ, ਫਿਰ ਉਸ ਬੱਚੇ ਤੋਂ ਅੱਗੇ ਬੱਚੇ ਜੰਮਣ ਦੀ, ਫਿਰ ਉਸ ਬੱਚੇ ਤੋਂ ਜਦੋਂ ਦੋ ਬੱਚੇ ਜੰਮੇ ਗਏ ਉਹ ਪੋਸਕੋ ਐਕਟ 'ਚ ਆ ਗਿਆ ਤੇ ਚਾਈਲਡ ਐਕਟ ਮੈਰਿਜ ਐਕਟ 'ਚ ਆ ਗਿਆ। ਉਸ ਤੋਂ ਬਾਅਦ ਪਾਇਲ ਆਈ ਨਾ, ਉਹ ਪਾਇਲ ਦੀ ਐਂਟਰੀ ਉਸ ਤੋਂ ਬਾਅਦ ਹੁੰਦੀ ਹੈ।
ਪਰ ਜੇ ਆਪ ਨੂੰ ਆਪ ਵੀ ਨਾਬਾਲਿਗ ਹੋਇਆ ਫਿਰ ਅ, ਫਿਰ ਤਾਂ ਪਰਿਵਾਰ ਤੇ ਆ ਗਈ ਨਾ ਗੱਲ।
ਸਰ ਮੈਂ ਤੁਹਾਨੂੰ ਉਹੀ ਕਹਿ ਰਿਹਾ, ਪੂਰਾ ਪਰਿਵਾਰ ਜਿੰਨਾ ਵੀ ਇਹਦੇ ਵਿਆਹ 'ਚ ਭੰਗੜਾ ਪਾ ਕੇ ਆਇਆ ਨਾ, ਜਿੰਨਾ ਵੀ ਇਹਦਾ ਪਰਿਵਾਰ, ਉਹ ਸਾਰਾ ਪਰਿਵਾਰ ਮੁਜਰਮ ਹੈ ਉਹਦੇ ਵਿੱਚ। ਇਹਨੂੰ ਕਿਹਾ ਕਿਸੇ ਵਕੀਲ ਸਾਹਿਬ ਨਾਲ ਸਲਾਹ ਕਰ ਲੈ, ਇਹ ਕੋਈ ਵਕੀਲ ਥੋੜ੍ਹੀ ਹੈ। ਗੂਗਲ ਕਰ ਲੈ, ਲਾਅ ਦੀਆਂ ਕਿਤਾਬਾਂ ਖਰੀਦ ਲਓ, ਉਹ 'ਚ ਪੜ੍ਹ ਲਓ।